ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਦਸ ਦਿਨਾਂ ਦੀ, ਯਾਨੀ ਕਿ ਚੌਦਾਂ ਪੰਦਰਾਂ ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਮੀਂਹ ਵਾਲੇ ਪੱਖੋਂ ਹੁਣ ਕਿੰਨੇ ਕੁ ਆਸਾਰ ਰਹਿਣਗੇ ਆਉਂਦੇ ਦਿਨਾਂ ਦੇ ਦਰਮਿਆਨ ਮੀਂਹ ਦੇ, ਤੇ ਰਾਜਸਥਾਨ ਹਰਿਆਣਾ ਦੇ ਮੌਸਮ ਦੀ ਵੀ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਜਨਵਰੀ ਛੇ ਦਾ ਅੱਜ ਦਿਨ ਹੈ ਤੇ ਸ਼ਾਮ ਦੇ ਲਗਭਗ ਛੇ ਵੱਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦੇ ਦਿੱਤੀ ਸੀ ਕਿ ਜਿਹੜਾ ਪਿੱਛੇ ਸਿਸਟਮ ਚੱਲਦਾ ਪਿਆ ਪਿਛਲੇ ਚੌਵੀ ਘੰਟਿਆਂ ਤੋਂ, ਉਹ ਹੁਣ ਪੰਜਾਬ ਹਰਿਆਣਾ ਦੇ ਵਿੱਚ ਸਮਾਪਤ ਸੀ ਤੇ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਸਵੇਰ ਵੇਲੇ ਕਿਤੇ ਕਿਤੇ ਛਰਾਟੇ ਲੱਗ ਰਹੇ ਸੀ ਤੇ ਦੁਪਹਿਰ ਹੁੰਦੇ ਹੁੰਦੇ ਇਹ ਸਿਸਟਮ ਅੱਗੇ ਪਹਾੜਾਂ ਵੱਲ ਨੂੰ ਕਰ ਗਿਆ ਕੂਚ ਜੀ। ਇਸ ਲਈ ਜੇਕਰ ਤਸਵੀਰ ਦੇਖੀਏ ਤੇ ਪੰਜਾਬ ਦੇ ਕਹਿ ਲਈਏ ਕਿ ਮਾਲਵਾ ਖੇਤਰ ਤੇ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਤੇ ਮਾਝੇ ਦੇ ਕੁਝ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਜ਼ਮੀਨੀ ਲੈਵਲ ਤੇ ਫਿਰ ਤੋਂ ਇੱਕ ਵਾਰ ਬਣਨੀ ਸ਼ੁਰੂ ਹੋ ਚੁੱਕੀ ਆ। ਛੇ ਵੱਜ ਰਹੇ ਨੇ ਇਸ ਵੇਲੇ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਤੇ ਧੁੰਦ ਦੇ ਅਲਰਟ ਨੇ ਜੀ। ਆਉਂਦੇ ਦਿਨਾਂ ਦੇ ਦਰਮਿਆਨ ਧੁੰਦ ਬਹੁਤੇ ਖੇਤਰਾਂ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਸਕਦੀ ਆ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਭਾਵੇਂ ਹਰਿਆਣਾ ਰਾਜਸਥਾਨ ਦੇ ਖੇਤਰ ਹੈ। ਤੇ ਧੁੰਦ ਦੇ ਔਰੇਂਜ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਫਿਲਹਾਲ ਉਹ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਆਉਂਦੇ ਚਾਰ ਪੰਜ ਦਿਨਾਂ ਦੀ ਗੱਲ ਕਰੀਏ, ਯਾਨੀ ਕਿ ਅਗਲੇ ਜਿਹੜੇ ਚਾਰ ਪੰਜ ਦਿਨ ਹੈ, ਦਸ ਗਿਆਰਾਂ ਤਰੀਕ ਤੱਕ ਵੱਡੇ ਲੈਵਲ ਤੇ ਕੋਈ ਮੀਂਹ ਵਾਲਾ ਸਿਸਟਮ ਆ ਨਹੀਂ ਰਿਹਾ। ਹਾਲਾਂਕਿ ਲੋਹੜੀ ਦੇ ਲਾਗੇ ਇੱਕ ਸਿਸਟਮ ਜ਼ਰੂਰ ਆ ਰਿਹਾ ਜਿਹੜਾ ਕਿ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਇਹਨਾਂ ਦਿਨਾਂ ਦੇ ਦਰਮਿਆਨ ਪ੍ਰਭਾਵਿਤ ਕਰ ਸਕਦਾ। ਉਹ ਕਿੰਨਾ ਕੁ ਪ੍ਰਭਾਵ ਪਾਏਗਾ, ਹਲਕੇ ਲੈਵਲ ਦਾ ਫਿਲਹਾਲ ਉਹ ਸਿਸਟਮ ਜਾਪ ਰਿਹਾ ਤੇ ਹੋਰ ਕੋਲ ਜਾ ਕੇ ਉਹਦੀ ਬਿਲਕੁਲ ਸਟੀਕ ਜਿਹੜੀ ਅਪਡੇਟ ਹੈ, ਸਟੀਕ ਅਨੁਮਾਨ ਹੈ, ਉਹ ਤੁਹਾਨੂੰ ਜਿਹੜੀ ਅਪਡੇਟ ਅਸੀਂ ਦਿਆਂਗੇ। ਫਿਲਹਾਲ ਹਲਕਾ ਲੱਗ ਰਿਹਾ ਜੀ ਸਿਸਟਮ ਉਹ ਵੀ ਤੇ ਗਿਆਰਾਂ, ਬਾਰਾਂ, ਤੇਰਾਂ ਨੂੰ ਬੱਦਲਵਾਈ ਦੇ ਸਕਦਾ। ਸੋ ਵੱਡੇ ਮੀਂਹ ਦੇ ਆਸਾਰ ਹੁਣ ਕਹਿ ਲਈਏ ਕਿ ਮੋਟੇ ਤੌਰ ਤੇ ਲੋਹੜੀ ਤੱਕ ਤਾਂ ਬਿਲਕੁਲ ਨਹੀਂ ਆ, ਤੇਰਾਂ ਚੌਦਾਂ ਜਨਵਰੀ ਤੱਕ। ਤੇ ਬਾਕੀ ਜੇਕਰ ਸਿਸਟਮ ਦੇ ਵਿੱਚ ਬਦਲਾਅ ਆਉਂਦਾ ਤੇ ਉਹ ਵੀ ਅਪਡੇਟ ਤੁਹਾਨੂੰ ਮੌਕੇ 'ਤੇ ਜਿਹੜੀ ਆ ਸਾਂਝੀ ਕੀਤੀ ਜਾਵੇਗੀ। ਸੀਤ ਲਹਿਰ ਪਲੱਸ ਕੜਾਕੇ ਦੀ ਠੰਡ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ ਜੀ। ਕੱਲ੍ਹ ਬਹੁਤੇ ਵੱਡੇ ਖੇਤਰ ਦੇ ਵਿੱਚ ਧੁੰਦ ਜ਼ਮੀਨੀ ਲੈਵਲ 'ਤੇ ਬਣਦੀ ਵੇਖੀ ਜਾ ਸਕਦੀ ਹੈ ਤੇ ਜਿਵੇਂ ਕਿ ਅੰਬਰਾਂ 'ਤੇ ਜਿਹੜੀ ਧੁੰਦ ਦੀ ਚਾਦਰ ਛਾਂਦੀ ਹੈ, ਉਹ ਵੀ ਹੁਣ ਮਾਹੌਲ ਇੱਕ ਵਾਰ ਫਿਰ ਤੋਂ ਬਣ ਸਕਦਾ ਤੇ ਧੁੱਪ ਦੇ ਦਰਸ਼ਨ ਕੁਝ ਖੇਤਰਾਂ ਦੇ ਵਿੱਚ ਕਹਿ ਲਈਏ ਹੋਣਗੇ ਤੇ ਬਾਕੀ ਵੱਡੇ ਖੇਤਰ ਦੇ ਵਿੱਚ ਧੁੱਪ ਦੇ ਦਰਸ਼ਨ ਜਿਹੜੇ ਆ ਨਹੀਂ ਹੋਣਗੇ। ਸੋ ਇਸ ਵੇਲੇ ਦੀ ਜਿਹੜੀ ਰਿਪੋਰਟ ਹੈ ਜੋ ਮੌਸਮ ਵਿਭਾਗ ਨੇ ਅੱਜ ਜਾਰੀ ਕੀਤੀ ਹੈ, ਇਹ ਅੰਕੜੇ ਨੇ ਜੋ ਮੌਸਮ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਅਗਲੇ ਤਿੰਨ ਦਿਨ, ਯਾਨੀ ਕਿ ਅੱਜ ਛੇ ਤਰੀਕ ਹੈ ਜੀ, ਸੱਤ, ਅੱਠ ਤੇ ਨੌ ਤਰੀਕ ਲਈ ਅਲਰਟ ਜਿਹੜੇ ਆ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ ਤੇ ਯੈਲੋ ਅਲਰਟ ਜਾਰੀ ਕੀਤੇ ਗਏ ਨੇ। ਤੇ ਜਿਹੜਾ ਸਿਸਟਮ ਤੁਹਾਨੂੰ ਕਹਿ ਰਹੇ ਹਾਂ ਕਿ ਜਿਹੜਾ ਗਿਆਰਾਂ ਬਾਰਾਂ ਦੇ ਲਾਗੇ, ਲੋਹੜੀ ਦੇ ਲਾਗੇ ਇੱਕ ਆਉਂਦਾ ਜਾਪ ਰਿਹਾ ਤੇ ਉਹ ਫਿਲਹਾਲ ਹਲਕੇ ਲੈਵਲ ਦਾ ਸਿਸਟਮ ਲੱਗ ਰਿਹਾ। ਰਡਾਰ ਦੇ ਵਿੱਚ ਵੀ ਇਹੀ ਸ਼ੋਅ ਹੋ ਰਿਹਾ ਮੌਸਮ ਵਿਭਾਗ ਦੇ ਤੇ ਬੱਦਲਵਾਈ ਦੇ ਸਕਦਾ, ਕਿਤੇ ਕਿਤੇ ਹਲਕੇ ਛਰਾਟੇ ਦੇ ਸਕਦਾ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਲੱਗਣਗੇ, ਕਿਹੜੇ ਖੇਤਰ ਪ੍ਰਭਾਵਿਤ ਹੋਣਗੇ ਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਲੱਗ ਸਕਦੇ ਨੇ, ਇਹ ਤੁਹਾਨੂੰ ਦਸ ਗਿਆਰਾਂ ਲਾਗੇ ਜਿਹੜੀ ਆ ਅਪਡੇਟ ਜਿਹੜੀ ਆ ਦਿੱਤੀ ਜਾਵੇਗੀ। ਫਿਲਹਾਲ ਜੀ ਧੁੰਦ ਦੇ ਅਲਰਟ ਨੇ, ਸੀਤ ਲਹਿਰ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ, ਭਾਵੇਂ ਪੰਜਾਬ ਦੇ ਖੇਤਰ ਹੈ, ਹਰਿਆਣੇ ਦੇ ਖੇਤਰ ਹੈ, ਰਾਜਸਥਾਨ ਦੇ ਵੀ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਦਸਤਕ ਦੇ ਸਕਦੀ ਹੈ ਤੇ ਠੰਡ ਦਾ ਦੌਰ ਹਾਲੇ ਜਿਹੜਾ ਆ ਹੋਰ ਲੱਗੇਗਾ ਤੇ ਆਉਂਦੇ ਦਿਨਾਂ ਦੇ ਦਰਮਿਆਨ ਕੜਾਕੇ ਦੀ ਠੰਡ ਹਜੇ ਚੱਲੇਗੀ। ਧੰਨਵਾਦ ਜੀ, ਸ਼ੁਕਰੀਆ।